ਹੁਣ ਅਸੀਂ ਆਪਣੇ ਗੁਰੂ ਤੋਂ ਪੁੱਛੀਏ, ਮਹਾਰਾਜ ਅਸੀਂ ਤੇ ਟੱਕਰਾਂ ਮਾਰ ਮਾਰ ਕੇ ਖੱਪ ਗਏ ਹਾਂ, ਸਾਨੂੰ ਤੁਸੀਂ ਦੱਸੋ ਵੀ ਇੱਕ ਮਤ ਕਿਵੇਂ ਹੋਵੇ ਸਿੱਖ ਕੌਮ। ਸਾਡੀ ਕੌਮ ਦੇ ਵਿੱਚ ਤਾਂ ਤੜਥੱਲੀ ਮਚੀ ਪਈ। ਜਿਨ੍ਹਾਂ ਨੇ ਸਾਨੂੰ ਗਿਆਨ ਦੇਣਾ ਸੀ ਉਹ ਤਾਂ ਆਪ ਹੀ ਦੁਬਿਧਾ ਦੇ ਵਿੱਚ ਚਲੇ ਗਏ, ਆਪ ਹੀ ਲੜ ਝਗੜ ਰਹੇ ਨੇ, ਆਪ ਹੀ ਵੈਰ ਵਿਰੋਧ ਦੇ ਵਿੱਚ ਚਲੇ ਗਏ। ਹੁਣ ਸਾਡੇ ਤੇ ਤੁਸੀਂ ਕਿਰਪਾ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਨੂੰ ਤੁਹਾਡੇ ਲੜ ਲਾ ਕੇ ਗਏ ਨੇ, ਗੁਰੂ ਮਾਨਿਓ ਗ੍ਰੰਥ। ਤੇ ਹੇ ਗੁਰੂ ਪਿਤਾ ਜੀ, ਸਾਨੂੰ ਦੱਸੋ ਸਿੱਖ ਕੌਮ ਇਕੱਤਰ ਕਿਵੇਂ ਹੋਵੇ, ਕਿਵੇਂ ਜਿਹੜੇ ਅਸੀਂ ਅਹੁਦੇਬਾਜ਼ੀਆਂ, ਸੰਤ ਦੀ ਅਹੁਦੇਬਾਜ਼ੀ, ਕੋਈ ਮਹਾਤਮਾ ਦੀ, ਕੋਈ ਗਿਆਨੀ ਦੀ, ਕੋਈ ਸਿੰਘ ਸਾਹਿਬ ਦੀ, ਕੋਈ ਜਥੇਦਾਰੀ ਦੀ, ਇਹ ਅਹੁਦਿਆਂ ਵਿੱਚ ਫਸ ਗਏ ਹਾਂ। ਅਸੀਂ ਤਾਂ ਨਿਮਾਣੇ ਨਿਤਾਣੇ ਬਣਨਾ ਹੈ, ਕਿਉਂਕਿ ਕਿਹਾ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਅਸੀਂ ਤਾਂ ਰਾਜਨੀਤਿਕ ਵਿੱਚ ਪੈ ਗਏ, ਅਸੀਂ ਧਰਮ ਨੂੰ ਭੁੱਲ ਗਏ ਹਾਂ ਤੇ ਅਸੀਂ ਰਾਜਨੀਤੀ ਨੂੰ ਉੱਪਰ ਰੱਖ ਲਿਆ। ਸਾਡਾ ਮਾਰਗਦਰਸ਼ਨ ਕਰੋ ਪਾਤਸ਼ਾਹ ਜੀ, ਕਿਵੇਂ ਇਕੱਤਰ ਹੋਈਏ ਸਾਰੇ? ਇਹ ਪੁੱਛਿਆ ਨਹੀਂ ਕਦੀ ਵੇਲੋ, ਇਕੱਠੇ ਹੋ ਕੇ ਸਾਰੇ ਜਥੇਦਾਰਾਂ ਨੇ, ਸੰਤਾਂ ਨੇ, ਮਹਾਤਮਾ ਨੇ, ਗਿਆਨੀਆਂ ਨੇ ਕਦੀ ਗੁਰੂ ਤੋਂ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ ਇਕੱਠੇ ਕਿਵੇਂ ਹੋਈਏ, ਕਿਵੇਂ ਅਸੀਂ ਇਕੱਤਰ ਹੋਈਏ, ਇਕਜੁੱਟ ਕਿਵੇਂ ਹੋਇਆ ਜਾਏ? ਤੇ ਗੁਰੂ ਦੇ ਬਚਨ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਹਿੰਦੇ ਜੀ ਆਪਾਂ ਤੇ ਗੁਰਦੁਆਰੇ ਦਰੀਆਂ ਵਿਛਾਈਆਂ, ਮੈਟ ਵਿਛਾਏ, ਗਲੀਚੇ ਵਿਛਾਏ, ਚਾਦਰਾਂ ਵਿਛਾਈਆਂ। ਉਹ ਕਹਿੰਦੇ ਇਹਦੇ ਨਾਲ ਗੱਲ ਨਹੀਂ ਬਣਨੀ। ਹਰ ਨਾਮੇ ਕੀ ਹੋਵੋ ਜੋੜੀ, ਜਿੰਨਾ ਚਿਰ ਤੁਸੀਂ ਨਾਮ ਦੀ ਜੋੜੀ ਨਹੀਂ ਬਣਾਉਂਦੇ, ਬਹਿ ਕੇ ਜਪਦੇ ਨਹੀਂ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਆ, ਗੁਰੂ ਕਿਰਪਾ ਕਰੇ ਸਾਡੀ ਕੌਮ ਤੇ। ਜਿੱਦਣ ਸਾਡੇ ਸਾਰੇ ਗੁਰਦੁਆਰਿਆਂ ਤੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ, ਜਿੰਨੇ ਵੀ ਆਪਣੇ ਤਖਤ ਤੇ ਜਿਨ੍ਹਾਂ ਵਿੱਚ ਸਿਮਰਨ ਸ਼ੁਰੂ ਹੋ ਗਿਆ, ਤੇ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਬਚਨ ਕਰਦੇ ਸਾਰੇ ਪ੍ਰੇਮ ਦੇ ਰਸਤੇ ਤੇ ਆ ਗਏ। ਸਿਮਰਨ ਤੋਂ ਬਿਨਾਂ ਪ੍ਰੇਮ ਨਹੀਂ ਹੋਇਆ। ਗੁਰਬਾਣੀ ਕੀ ਕਹਿ ਰਹੀ ਹੈ? ਜਪੋ, ਜਪਣਾ ਪੈਣਾ। ਜਪਣ ਦੇ ਨਾਲ ਸਾਰਿਆਂ ਦੀ ਇੱਕ ਮੱਤ ਹੋ ਜਾਣੀ, ਕਿਉਂਕਿ ਰਸਤਾ ਇੱਕ ਹੋ ਜਾਣਾ। ਹੁਣ ਅਸੀਂ ਪੜ੍ਹ ਰਹੇ ਹਾਂ, ਪੜ੍ਹਨ ਨਾਲ ਰਸਤਾ ਇੱਕ ਨਹੀਂ ਹੁੰਦਾ ਕਦੇ। ਜੇ ਅਸੀਂ ਗੁਰੂ ਦੀ ਦੱਸੀ ਹੋਈ ਜੁਗਤ ਦੁਆਰਾ ਪੜ੍ਹ ਲਈਏ ਤਾਂ ਵੀ ਅਸੀਂ ਪਾਸ ਹੋ ਜਾਂਗੇ।